ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ Nav's Dream kitchen ਦੇ ਵਿੱਚ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਫੋਲੋ ਕਰ ਲਿਓ, ਮੇਰੀਆਂ ਸਾਰੀਆਂ ਵੀਡੀਓਜ਼ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਅੱਜ ਆਪਾਂ ਬਣਾਵਾਂਗੇ ਕੜੀ। ਕੜੀ ਨਾਰਮਲ ਕੜੀ ਤਾਂ ਸਾਰੇ ਹੀ ਬਣਾਉਂਦੇ ਨੇ, ਪਰ ਅੱਜ ਆਪਾਂ ਥੋੜ੍ਹੀ ਜਿਹੀ ਡਿਫਰੈਂਟ ਤਰੀਕੇ ਦੇ ਨਾਲ ਬਣਾਵਾਂਗੇ। ਇਸ ਕੜੀ ਨੂੰ ਬਣਾਉਣ ਦੇ ਲਈ ਆਪਾਂ ਇੱਕ ਬਾਉਲ ਦੇ ਵਿੱਚ ਜਿਹੜਾ ਹੈ ਦੋ ਵੱਡੇ ਚਮਚ ਦੇ ਕਰੀਬ ਜਿਹੜਾ ਵੇਸਣ ਲਵਾਂਗੇ, ਨਾਲ ਹੀ ਉਸ ਦੇ ਵਿੱਚ ਇੱਕ ਚਮਚ ਦੇ ਕਰੀਬ ਆਪਾਂ ਦਹੀਂ ਲਵਾਂਗੇ। ਦਹੀਂ ਦੀ ਜਗ੍ਹਾ ਤੁਸੀਂ ਲੱਸੀ ਦਾ ਇਸਤੇਮਾਲ ਵੀ ਕਰ ਸਕਦੇ ਹੋ। ਮੈਂ ਇੱਥੇ ਦਹੀਂ ਦਾ ਇਸਤੇਮਾਲ ਕੀਤਾ ਹੈ। ਹੁਣ ਇਸ ਨੂੰ ਆਪਾਂ ਇੱਕ ਵਿਸਕਰ ਦੀ ਹੈਲਪ ਨਾਲ ਚੰਗੀ ਤਰ੍ਹਾਂ ਵਿਸਕ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਇਸ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਆ ਉਹਨੂੰ ਐਡ ਕੀਤਾ ਹੈ, ਤਾਂ ਜੋ ਆਪਣਾ ਜਿਹੜਾ ਵੇਸਣ ਅਤੇ ਦਹੀਂ ਆ ਚੰਗੀ ਤਰੀਕੇ ਦੇ ਨਾਲ ਘੁਲ ਸਕੇ ਤੇ ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਆ ਗੰਢ ਵਗੈਰਾ ਨਾ ਰਵੇ। ਇਸ ਨੂੰ ਲਗਾਤਾਰ ਆਪਾਂ ਦੋ ਤੋਂ ਤਿੰਨ ਮਿੰਟ ਵਾਸਤੇ ਜਿਹੜਾ ਚੰਗੀ ਤਰੀਕੇ ਦੇ ਨਾਲ ਜਿਹੜਾ ਮਿਕਸ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਜਿਹੜਾ ਹੈ ਕਿ ਬਲੈਂਡਰ ਦੇ ਨਾਲ ਵੀ ਬਲੈਂਡ ਕਰ ਸਕਦੇ ਹੋ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਪੇਸਟ ਆ ਉਹ ਬਹੁਤ ਹੀ ਜ਼ਿਆਦਾ ਸਮੂਥ ਬਣਿਆ ਹੈ। ਉਸ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਜਿਹੜੀ ਕੋਈ ਵੀ ਗੰਢ ਵਗੈਰਾ ਨਹੀਂ ਰਹੀ। ਹੁਣ ਆਪਾਂ ਜਿਹੜਾ ਹੈ ਇਸ ਨੂੰ ਇੱਕ ਛੋਟਾ ਜਿਹਾ ਤੜਕਾ ਲਗਾਵਾਂਗੇ। ਇਸ ਦੇ ਵਿੱਚ ਆਪਾਂ ਇੱਕ ਚਮਚ ਵੱਡੇ ਕੜਛੀ ਦੇ ਕਰੀਬ ਜਿਹੜੀ ਹੈ ਕਿ ਤੇਲ ਲਵਾਂਗੇ। ਤੇਲ ਨੂੰ ਵਧੀਆ ਤਰੀਕੇ ਦੇ ਨਾਲ ਗਰਮ ਕਰਕੇ ਉਸ ਦੇ ਵਿੱਚ ਜੀਰਾ ਪਾਊਡਰ ਪਾਵਾਂਗੇ। ਜੀਰਾ ਪਾਊਡਰ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਇੱਕ ਦੋ ਮਿੰਟ ਵਾਸਤੇ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਕੱਟੇ ਹੋਏ ਆਲੂ ਆ ਉਹ ਐਡ ਕਰਾਂਗੇ। ਆਲੂ ਆਪਾਂ ਇੱਥੇ ਬਰੀਕ ਨਹੀਂ ਲੈਣੇ, ਆਲੂਆਂ ਨੂੰ ਆਪਾਂ ਮੋਟੇ ਸਾਈਜ਼ ਦੇ ਵਿੱਚ ਕੱਟ ਕੇ ਹੀ ਐਡ ਕਰਨਾ ਹੈ। ਹੁਣ ਆਪਣੇ ਜਿਹੜੇ ਆਲੂ ਹੈ ਉਹ ਵਧੀਆ ਤਰੀਕੇ ਦੇ ਨਾਲ ਜਿਹੜੇ ਨੇ ਭੁੱਜ ਚੁੱਕੇ ਨੇ। ਹੁਣ ਇਸ ਦੇ ਵਿੱਚ ਆਪਾਂ ਕੁਛ ਬੇਸਿਕ ਮਸਾਲੇ ਐਡ ਕਰਾਂਗੇ। ਇਸ ਦੇ ਵਿੱਚ ਆਪਾਂ ਜਿਹੜੇ ਇੱਕ ਵੱਡੇ ਚਮਚੇ ਦੇ ਕਰੀਬ ਨਮਕ ਪਾਇਆ ਹੈ ਤੇ ਇੱਕ ਵੱਡੇ ਚਮਚੇ ਦੇ ਕਰੀਬ ਹੀ ਇਸ ਦੇ ਵਿੱਚ ਆਪਾਂ ਜਿਹੜੀ ਆ ਹਲਦੀ ਐਡ ਕੀਤੀ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਕੜੀ ਵਾਲਾ ਬੈਟਰ ਤਿਆਰ ਕੀਤਾ ਸੀ ਉਸ ਨੂੰ ਪਾ ਦੇਵਾਂਗੇ ਤੇ ਚੰਗੀ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਮਿਕਸ ਕਰਾਂਗੇ ਇੱਕ ਤੋਂ ਦੋ ਮਿੰਟ ਵਾਸਤੇ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਹੈ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਆ ਉਹ ਐਡ ਕਰਾਂਗੇ। ਪਾਣੀ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਹਿਲਾਵਾਂਗੇ। ਹੁਣ ਇਸ ਨੂੰ ਢੱਕਣ ਲਗਾਏ ਤੋਂ ਬਗੈਰ ਆਪਾਂ ਦੋ ਤੋਂ ਤਿੰਨ ਮਿੰਟ ਵਾਸਤੇ ਪਕਾਇਆ ਹੈ। ਹੁਣ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰਾਂਗੇ। ਹੁਣ ਇਸ ਨੂੰ ਆਪਾਂ ਮਿਕਸ ਕਰਕੇ ਇਸ ਨੂੰ ਢੱਕਣ ਲਗਾ ਕੇ ਪਕਾ ਦੇਵਾਂਗੇ। ਹੁਣ ਆਪਾਂ ਜਿਹੜਾ ਆਪਣੇ ਤੜਕੇ ਵਾਸਤੇ ਆ ਪਿਆਜ਼ ਰੈਡੀ ਕਰਾਂਗੇ। ਤੁਸੀਂ ਚਾਹੋ ਤਾਂ ਪਿਆਜ਼ ਨੂੰ ਲੰਬਾ ਲੰਬਾ ਵੀ ਕੱਟ ਸਕਦੇ ਹੋ। ਮੈਂ ਵਿੱਚੋਂ ਸੈਂਟਰ ਚੋਂ ਇੱਕ ਕੱਟ ਲਗਾਇਆ ਹੈ ਤੇ ਹੁਣ ਇਸ ਨੂੰ ਆਪਾਂ ਕੱਟਾਂਗੇ। ਦੂਸਰੇ ਪਿਆਜ਼ ਨੂੰ ਵੀ ਆਪਾਂ ਇਸੇ ਤਰੀਕੇ ਦੇ ਨਾਲ ਹੀ ਕੱਟਾਂਗੇ।
ਹੁਣ ਆਪਣੀ ਜਿਹੜੀ ਕੜੀ ਆ, ਉਸ ਦੇ ਵਿੱਚ ਵੀ ਉਬਾਲ ਆਉਣੇ ਸ਼ੁਰੂ ਹੋ ਗਏ ਨੇ। ਹੁਣ ਇਸ ਨੂੰ ਆਪਾਂ ਚੈੱਕ ਕਰਾਂਗੇ ਕਿ ਇਹ ਨੀਚੇ ਤਾਂ ਨਹੀਂ ਲੱਗ ਰਹੀ। ਜੇ ਜ਼ਰੂਰਤ ਹੋਵੇ ਤਾਂ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਸਕਦੇ ਹਾਂ। ਹੁਣ ਆਪਾਂ ਜਿਹੜਾ ਟਮਾਟਰ ਆ, ਉਸ ਨੂੰ ਵੀ ਇਸ ਤਰੀਕੇ ਦੇ ਨਾਲ ਹੀ ਮੋਟਾ-ਮੋਟਾ ਕੱਟ ਲਵਾਂਗੇ। ਆਪਾਂ ਦੋਨਾਂ ਟਮਾਟਰਾਂ ਨੂੰ ਹੀ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਕੱਟਾਂਗੇ। ਹੁਣ ਆਪਣੀ ਜਿਹੜੀ ਕੜੀ ਆ, ਉਸ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਜਿਹੜੇ ਨੇ ਉਬਾਲ ਆਉਣੇ ਸ਼ੁਰੂ ਹੋ ਗਏ ਨੇ। ਇਸ ਨੂੰ ਆਪਾਂ ਵਿੱਚੋਂ ਵਿੱਚ ਚੈੱਕ ਕਰਦੇ ਰਵਾਂਗੇ ਕਿ ਕਿਤੇ ਨੀਚੇ ਨਹੀਂ ਲੱਗੀ ਜਾਂ ਇਸ ਦੇ ਵਿੱਚ ਪਾਣੀ ਦੀ ਕਮੀ ਨਹੀਂ ਹੈ। ਹੁਣ ਇਸ ਦੇ ਵਿੱਚ ਆਪਣੇ ਜਿਹੜੇ ਪਕੌੜੇ ਸੀ, ਉਹ ਐਡ ਕਰਾਂਗੇ। ਪਕੌੜੇ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਚਾਰ ਤੋਂ ਪੰਜ ਮਿੰਟ ਵਾਸਤੇ ਹੀ ਪਕਾਉਣਾ ਹੈ। ਆਪਣੀ ਜਿਹੜੀ ਕੜੀ ਆ, ਉਹ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਥਿੱਕ ਹੋ ਚੁੱਕੀ ਹੈ। ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰਾਂਗੇ ਤੇ ਇਸ ਨੂੰ ਚਾਰ ਤੋਂ ਪੰਜ ਮਿੰਟ ਵਾਸਤੇ ਜਿਹੜਾ ਹੈ ਪਕਾ ਲਿਆ ਹੈ। ਹੁਣ ਆਪਾਂ ਇਹਨੂੰ ਤੜਕਾ ਲਗਾਵਾਂਗੇ। ਆਪਾਂ ਇੱਕ ਪੈਨ ਲਵਾਂਗੇ, ਉਸ ਦੇ ਵਿੱਚ ਆਪਾਂ ਜਿਹੜਾ ਹੈ ਥੋੜ੍ਹਾ ਜਿਹਾ ਤੇਲ ਐਡ ਕਰਾਂਗੇ। ਤੇਲ ਨੂੰ ਆਪਾਂ ਦੋ ਤੋਂ ਤਿੰਨ ਮਿੰਟ ਵਾਸਤੇ ਜਿਹੜਾ ਹੈ ਗਰਮ ਕਰ ਲਵਾਂਗੇ। ਤੇਲ ਨੂੰ ਦੋ ਤਿੰਨ ਮਿੰਟ ਵਾਸਤੇ ਗਰਮ ਕਰਾਂਗੇ। ਤੇਲ ਨੂੰ ਗਰਮ ਕਰਨ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਜਿਹੜਾ ਹੈ ਕਿ ਜੀਰਾ ਪਾਊਡਰ ਆ, ਉਸ ਨੂੰ ਐਡ ਕਰਾਂਗੇ। ਆਪਣਾ ਜਿਹੜਾ ਤੇਲ ਹੈ, ਉਹ ਵਧੀਆ ਤਰੀਕੇ ਦੇ ਨਾਲ ਗਰਮ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਕਿ ਆਪਣੇ ਕੱਟੇ ਹੋਏ ਪਿਆਜ਼ ਆ, ਉਹ ਐਡ ਕਰਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰੀਕੇ ਨਾਲ ਦੋ ਤੋਂ ਤਿੰਨ ਮਿੰਟ ਵਾਸਤੇ ਜਿਹੜਾ ਹਿਲਾਵਾਂਗੇ। ਆਪਣੇ ਪਿਆਜ਼ ਦਾ ਜਿਹੜਾ ਕਲਰ ਆ, ਉਹ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਹੁਣ ਇਸ ਦੇ ਵਿੱਚ ਆਪਾਂ ਇੱਕ ਚਮਚ ਦੇ ਕਰੀਬ ਜਿਹੜਾ ਹੈ ਜਿੰਜਰ ਗਾਰਲਿਕ ਪੇਸਟ ਐਡ ਕਰਾਂਗੇ ਤੇ ਇਸ ਨੂੰ ਚੰਗੇ ਤਰੀਕੇ ਦੇ ਨਾਲ ਜਿਹੜਾ ਆਪਾਂ ਮਿਕਸ ਕਰ ਲਵਾਂਗੇ। ਹੁਣ ਇਸ ਨੂੰ ਆਪਾਂ ਲਗਾਤਾਰ ਹੀ ਚਲਾਉਂਦੇ ਰਵਾਂਗੇ। ਹੁਣ ਇਸ ਦੇ ਵਿੱਚ ਆਪਣੇ ਕੱਟੇ ਹੋਏ ਟਮਾਟਰ ਐਡ ਕਰਾਂਗੇ। ਹੁਣ ਆਪਣੇ ਤੜਕੇ ਨੇ ਜਿਹੜਾ ਹੈ ਕਲਰ ਛੱਡਣਾ ਸ਼ੁਰੂ ਕਰ ਦਿੱਤਾ ਹੈ। ਹੁਣ ਆਪਾਂ ਇਸ ਦੇ ਵਿੱਚ ਜਿਹੜਾ ਹੈ ਬੇਸਿਕ ਮਸਾਲੇ ਐਡ ਕਰਾਂਗੇ। ਇੱਕ ਚਮਚ ਆਪਾਂ ਕੜੀ ਦੇ ਵਿੱਚ ਨਮਕ ਪਾਇਆ ਸੀ, ਡੇਢ ਚਮਚ ਦੇ ਕਰੀਬ ਆਪਾਂ ਜਿਹੜਾ ਹੈ ਤੜਕੇ ਦੇ ਵਿੱਚ ਨਮਕ ਐਡ ਕਰਾਂਗੇ।
ਹੁਣ ਇਸ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਜਿਹੜਾ ਮਿਕਸ ਕਰ ਲਵਾਂਗੇ। ਇਸ ਦੇ ਨਾਲ ਜਿਹੜੇ ਆਪਣੇ ਟਮਾਟਰ ਨੇ ਉਹ ਜਲਦੀ ਗਲ ਜਾਣਗੇ। ਤੇ ਇਸ ਨੂੰ ਲਗਾਤਾਰ ਦੋ ਤੋਂ ਤਿੰਨ ਮਿੰਟ ਵਾਸਤੇ ਆਪਾਂ ਜਿਹੜਾ ਹੈ ਕਿ ਚਲਾਵਾਂਗੇ। ਆਪਣਾ ਜਿਹੜਾ ਮਸਾਲਾ ਵਧੀਆ ਭੁੱਜ ਰਿਹਾ ਕਿਉਂਕਿ ਉਸਨੇ ਜਿਹੜਾ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਆਪਣੇ ਮਸਾਲੇ ਆ ਉਹ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਦੇ ਵਿੱਚ ਲਾਲ ਮਿਰਚ ਪਾਵਾਂਗੇ। ਤੁਸੀਂ ਲਾਲ ਮਿਰਚ ਦੀ ਜਗ੍ਹਾ ਜਿਹੜੇ ਹੈ ਕਿ ਹਰੀ ਮਿਰਚ ਦੀ ਯੂਜ਼ ਵੀ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਜੀਰਾ ਪਾਊਡਰ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ। ਨਾਲ ਹੀ ਇਸ ਦੇ ਵਿੱਚ ਆਪਾਂ ਅੱਧੇ ਚਮਚ ਦੇ ਕਰੀਬ ਜਿਹੜੀ ਆ ਉਹ ਹਲਦੀ ਐਡ ਕੀਤੀ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਹੈ ਅੱਧਾ ਚਮਚ ਦੇ ਕਰੀਬ ਦੇਗੀ ਮਿਰਚ ਪਾਵਾਂਗੇ। ਇਸ ਦੇ ਵਿੱਚ ਆਪਾਂ ਛੋਟਾ ਚਮਚ ਜਿਹੜਾ ਹੈ ਆਮਚੂਰ ਪਾਊਡਰ ਦਾ ਐਡ ਕਰਾਂਗੇ ਤੇ ਹੁਣ ਇਸ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਭੁੰਨਾਂਗੇ। ਇਸ ਮਸਾਲੇ ਨੂੰ ਵੀ ਆਪਾਂ ਇੱਕ ਤੋਂ ਦੋ ਮਿੰਟ ਵਾਸਤੇ ਭੁੰਨਾਂਗੇ। ਆਪਣਾ ਜਿਹੜਾ ਮਸਾਲਾ ਹੈ ਉਹਨੇ ਤੇਲ ਛੱਡ ਦਿੱਤਾ ਹੈ। ਆਪਣਾ ਮਸਾਲਾ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਚੁੱਕਾ ਹੈ। ਉਸ ਤਰ੍ਹਾਂ ਆਪਣੀ ਜਿਹੜੀ ਕੜੀ ਹੈ ਉਹ ਵੀ ਵਧੀਆ ਤਰੀਕੇ ਦੇ ਨਾਲ ਤਿਆਰ ਹੈ। ਹੁਣ ਇਸ ਦਾ ਆਪਾਂ ਜਿਹੜਾ ਫਲੇਮ ਆ ਉਹ ਚਲਾਵਾਂਗੇ ਤੇ ਇਸ ਦੇ ਵਿੱਚ ਆਪਾਂ ਭੁੰਨਿਆ ਹੋਇਆ ਆਪਣਾ ਜਿਹੜਾ ਤੜਕਾ ਹੈ ਉਹ ਐਡ ਕਰ ਦਾਂਗੇ। ਆਪਾਂ ਥੋੜ੍ਹੀ ਜਿਹੀ ਕੜੀ ਆਪਣੇ ਤੜਕੇ ਵਾਲੇ ਪੈਨ ਦੇ ਵਿੱਚ ਐਡ ਕੀਤੀ ਹੈ ਤਾਂ ਜੋ ਆਪਣਾ ਜਿਹੜਾ ਮਸਾਲਾ ਹੈ ਉਹ ਸਾਰਾ ਵਧੀਆ ਤਰੀਕੇ ਨਾਲ ਉਸ ਤੋਂ ਵੀ ਲੱਥ ਕੇ ਕੜੀ ਦੇ ਵਿੱਚ ਆ ਜਾਏ। ਹੁਣ ਇਸ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਇੱਕ ਤੋਂ ਦੋ ਮਿੰਟ ਵਾਸਤੇ ਹਿਲਾਵਾਂਗੇ। ਤੁਸੀਂ ਆਪਣੀ ਕੜੀ ਦਾ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ। ਨਾਲ ਹੀ ਇਸ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਸਤੂਰੀ ਮੇਥੀ ਐਡ ਕਰਾਂਗੇ ਹੱਥ ਨਾਲ ਕ੍ਰਸ਼ ਕਰਕੇ। ਹੱਥ ਦੇ ਨਾਲ ਕ੍ਰਸ਼ ਕਰਨ ਦੇ ਨਾਲ ਇਸ ਦਾ ਜਿਹੜਾ ਟੇਸਟ ਉਹ ਦੁੱਗਣਾ ਹੋ ਜਾਂਦਾ ਹੈ। ਹੁਣ ਆਪਣੀ ਗਰਮਾ ਗਰਮ ਕੜੀ ਬਣ ਕੇ ਤਿਆਰ।